ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਅਕੈਡਮੀ ਜੰਡਿਆਲੀ ਦੇ ਵੱਲੋਂ ਮਾਤਾ ਪਿਤਾ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਠੰਡੀ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਹਦੇ ਲਈ ਅਸੀਂ ਸਾਰੇ ਮਾਤਾ ਪਿਤਾ ਦੇ ਧੰਨਵਾਦੀ ਹਾਂ। ਅਸੀਂ ਜਾਂ ਕਹਿ ਦਈਏ ਅਸੀਂ ਵੀ ਚੀਨੀ, ਰੂਹ ਅਫਜ਼ਾ ਦੇ ਸਾਰਾ ਸਮਾਨ ਲਿਆ ਕੇ ਇੱਥੇ ਪੂਰੇ ਹੀ ਸਮਾਨ ਦੇ ਢੇਰ ਲਗਾ ਦਿੱਤੇ ਕਿ ਵੀ ਛਬੀਲ ਪੂਰੇ ਹੀ ਜ਼ੋਰ ਸ਼ੋਰ ਨਾਲ ਲੱਗਣੀ ਚਾਹੀਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਅਕੈਡਮੀ ਜੰਡਿਆਲੀ ਵਿਖੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਅਤੇ ਛੋਲਿਆਂ ਦੀ ਛਬੀਲ ਲਗਾਈ ਗਈ ਹੈ। ਇਹਦਾ ਮੁੱਖ ਟੀਚਾ ਇਹ ਹੈ ਵੀ ਸਾਡੇ ਬੱਚੇ ਸਿੱਖ ਇਤਿਹਾਸ ਨਾਲ ਜੁੜਨ ਅਤੇ ਪਤਾ ਲੱਗੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਕੁਰਬਾਨੀਆਂ ਕੀਤੀਆਂ, ਤਪਦੀ ਗਰਮੀ ਦੇ ਵਿੱਚ ਤੱਤੀ ਤਵੀ ਤੇ ਬੈਠ ਕੇ ਸਿਰ ਵਿੱਚ ਤਪਦਾ ਰੇਤਾ ਪਵਾਇਆ। ਸਾਨੂੰ ਅਸੂਲਾਂ ਤੇ ਚੱਲਣਾ ਸਿਖਾਉਂਦੇ ਨੇ ਉਹ ਵੀ ਕਿਸ ਤਰ੍ਹਾਂ ਸਾਡੇ ਬੱਚਿਆਂ ਨੂੰ ਸਾਨੂੰ ਅਸੂਲਾਂ ਤੇ ਚੱਲਣਾ ਚਾਹੀਦਾ ਹੈ, ਚਾਹੇ ਸਾਡੀ ਜਾਨ ਚਲੀ ਜਾਵੇ।
ਜਿਸ ਤਰ੍ਹਾਂ ਗੁਰੂ ਸਾਹਿਬ ਨੇ ਸਿੱਖੀ ਦੇ ਮਾਰਗ ਤੇ ਸੇਵਾ ਤੇ ਸਿਮਰਨ ਨਾਲ ਜੋੜਿਆ ਜੀ, ਅੱਜ ਬੱਚੇ ਇੱਥੇ ਸੇਵਾ ਕਰਦੇ ਵੀ ਦਿਖਾਈ ਦੇ ਰਹੇ।
ਹਾਂਜੀ, ਇੱਥੇ ਆਪਣੀ ਦਿਨ ਦੀ ਸ਼ੁਰੂਆਤ ਨਿਤਨੇਮ ਨਾਲ ਕੀਤੀ ਜਾਂਦੀ ਹੈ, ਪੰਜਾਂ ਬਾਣੀਆਂ ਦਾ ਪਾਠ ਕੀਤਾ ਜਾਂਦਾ। ਉਸ ਤੋਂ ਬਾਅਦ ਬੱਚਿਆਂ ਨੂੰ ਹੁਕਮਨਾਮਾ ਸਾਹਿਬ ਦਾ ਮਹੱਤਵ ਦੱਸਿਆ ਜਾਂਦਾ, ਅਰਥ ਦੱਸਿਆ ਜਾਂਦਾ, ਤਾਂ ਕਿ ਬੱਚੇ ਸਾਰਾ ਦਿਨ ਉਸ ਚੀਜ਼ ਨੂੰ ਯਾਦ ਰੱਖਣ ਅਤੇ ਆਪਣੇ ਧਰਮ ਨਾਲ ਅਤੇ ਸਿੱਖੀ ਨਾਲ ਜੁੜੇ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਕਾਲ ਅਕੈਡਮੀ ਜੰਡਿਆਲੀ ਦੇ ਵੱਲੋਂ ਮਾਤਾ ਪਿਤਾ ਦੇ ਸਹਿਯੋਗ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਨੂੰ ਸਮਰਪਿਤ ਠੰਡੀ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਇਹਦੇ ਲਈ ਅਸੀਂ ਸਾਰੇ ਮਾਤਾ ਪਿਤਾ ਦੇ ਧੰਨਵਾਦੀ ਹਾਂ। ਅਸੀਂ ਜਾਂ ਕਹਿ ਦਈਏ ਅਸੀਂ ਵੀ ਚੀਨੀ, ਰੂਹ ਅਫਜ਼ਾ ਦੇ ਸਾਰਾ ਸਮਾਨ ਲਿਆ ਕੇ ਇੱਥੇ ਪੂਰੇ ਹੀ ਸਮਾਨ ਦੇ ਢੇਰ ਲਗਾ ਦਿੱਤੇ ਕਿ ਵੀ ਛਬੀਲ ਪੂਰੇ ਹੀ ਜ਼ੋਰ ਸ਼ੋਰ ਨਾਲ ਲੱਗਣੀ ਚਾਹੀਦੀ ਆ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਸਾਨੂੰ ਬੜੀ ਸਿੱਖਿਆ ਦਿੰਦੀ ਹੈ। ਗੁਰੂ ਅਰਜਨ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠੇ ਹੋਏ ਵੀ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੇ। ਗੁਰੂ ਅਰਜਨ ਪਾਤਸ਼ਾਹ ਦਾ ਉਹ ਇੰਨੇ ਦੁੱਖ ਦੇ ਸਮੇਂ ਦੇ ਵਿੱਚ, ਇੰਨੀ ਸਰੀਰ ਨੂੰ ਤਕਲੀਫ ਦੇ ਸਮੇਂ ਦੇ ਵਿੱਚ ਵੀ ਕਹਿ ਰਹੇ ਨੇ, ਗੁਰੂ ਜੀ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੇ। ਪਰ ਅੱਜ ਦੇ ਸਮੇਂ ਦੇ ਵਿੱਚ ਅਸੀਂ ਸਾਰੇ ਇੰਨੇ ਵਧੀਆ ਸੁੱਖ ਸੁਵਿਧਾਵਾਂ ਦੇ ਵਿੱਚ ਰਹਿੰਦੇ ਹੋਏ ਵੀ ਹਰ ਵੇਲੇ ਰੱਬ ਨੂੰ ਕੋਸ ਰਹੇ ਹਾਂ ਕਿ ਮੈਨੂੰ ਇਹ ਨਹੀਂ ਦਿੱਤਾ, ਮੈਨੂੰ ਇਹ ਨਹੀਂ ਕੀਤਾ। ਅਸੀਂ ਗੁਰੂ ਅਰਜਨ ਪਾਤਸ਼ਾਹ ਵੱਲ ਦੇਖੀਏ ਕਿ ਤੱਤੀ ਤਵੀ ਤੇ ਬੈਠੇ ਵੀ ਗੁਰੂ ਪਾਤਸ਼ਾਹ ਧੰਨਵਾਦ ਕਰਦੇ ਪਏ ਨੇ, ਜੋ ਤੁਸੀਂ ਮੇਰੇ ਲਈ ਕਰੋਗੇ ਉਹ ਸਹੀ ਹੋਏਗਾ। ਤਾਂ ਅਸੀਂ ਵੀ ਉਹਨਾਂ ਕੋਲ ਸਿੱਖਿਆ ਲਈਏ, ਜੋ ਮਹਾਰਾਜ ਕਰਦੇ ਨੇ ਉਹਨੂੰ ਸੱਤ ਸੱਤ ਕਰਕੇ ਆਪਾਂ ਮੰਨੀਏ ਤੇ ਆਪਣੇ ਜੀਵਨ ਨੂੰ ਗੁਰੂ ਮਹਾਰਾਜ ਦੇ ਅਨੁਸਾਰ ਚੱਲਦੇ ਹੋਏ ਨਾਮ ਬਾਣੀ ਨਾਲ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਣੇ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ਹਾਦਤ ਦਿਹਾੜਾ ਮਨਾਇਆ ਗਿਆ ਤੇ ਜਿਸ ਦੇ ਸੰਬੰਧ ਵਿੱਚ ਅਕਾਲ ਅਕੈਡਮੀ ਜੰਡਿਆਲੀ ਦੇ ਪੂਰੇ ਸਟਾਫ ਅਤੇ ਬੱਚਿਆਂ ਵੱਲੋਂ ਛਬੀਲ, ਠੰਡੇ ਮਿੱਠੇ ਜਲ ਦੀ ਛਬੀਲ ਅਤੇ ਛੋਲਿਆਂ ਦਾ ਪ੍ਰਸ਼ਾਦ ਆਪਣਾ ਉਹਦੀ ਸੇਵਾ ਕਰਾਈ ਗਈ ਹੈ। ਇਹ ਮਤਲਬ ਸਾਡਾ ਲਗਾਤਾਰ 1-2 ਸਾਲ ਤੋਂ ਇਹ ਅਸੀਂ ਉੱਦਮ ਕਰਦੇ ਆ ਰਹੇ, ਜਿਹਦੇ ਵਿੱਚ ਕਿ ਅਸੀਂ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਨਾਲ ਜਾਣੂ ਕਰਾਉਂਦੇ ਹਾਂ ਵੀ ਦੇਖੋ ਜਿਵੇਂ ਗੁਰੂ ਸਾਹਿਬ ਨੇ ਆਪਣਾ ਸਭ ਕੁਝ ਮਤਲਬ ਆਪਣੇ ਸਿੱਖੀ ਲਈ ਉਹਨਾਂ ਨੇ ਕੁਰਬਾਨ ਕਰਤਾ। ਮਤਲਬ ਉਹਨਾਂ ਨੇ ਮੁਗਲਾਂ ਦਾ ਆਪਣਾ ਉਹਨਾਂ ਦਾ ਨਹੀਂ ਮਤਲਬ ਉਹਨਾਂ ਨੂੰ ਈਨ ਨਹੀਂ ਮੰਨੀ, ਸਗੋਂ ਆਪਣਾ ਆਪਣਾ ਸਰੀਰ ਵਾਰਨ ਦਾ ਉਹਨਾਂ ਨੂੰ ਮਤਲਬ ਉਹਨਾਂ ਨੇ ਕਿਹਾ ਵੀ ਮੈਂ ਆਪਣਾ ਸਰੀਰ ਵਾਰ ਦੂੰਗਾ ਪਰ ਮੈਂ ਤੁਹਾਡੀ ਈਨ ਨਹੀਂ ਮੰਨੂਗਾ। ਇਸ ਕਰਕੇ ਮਤਲਬ ਇਹ ਬੱਚਿਆਂ ਨੂੰ ਇਹ ਸਿੱਖਿਆ ਮਿਲਦੀ ਹੈ ਵੀ ਆਪਣਾ ਜੋ ਵੀ ਹੈ ਵੀ ਤੁਸੀਂ ਆਪਣੀ ਸੇਵਾ ਵਾਸਤੇ ਆਪਣਾ ਤਨ ਮਨ ਧਨ ਜੋ ਵੀ ਹੈ ਤੁਸੀਂ ਇਹ ਸੇਵਾ ਦੇ ਵਿੱਚ ਲਾਓ ਤੇ ਜਿਹਦੇ ਨਾਲ ਵੀ ਤੁਹਾਨੂੰ ਗੁਰੂ ਸਾਹਿਬ ਦੀਆਂ ਹੋਰ ਅਸੀਸਾਂ ਤੁਹਾਨੂੰ ਪ੍ਰਾਪਤ ਹੋ ਸਕਣ।